ਮਾਨਯੋਗ ਐਸਐਸਪੀ ਲੁਧਿਆਣਾ ਜੀ ਆਤੀ ਨਵੀਨ ਸਿੰਘ ਰਾਜ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਉਣ ਵਾਲੇ ਸਮਾਂ ਤਿਹਾਰਾਂ ਦਾ ਸੀਜ਼ਨ ਜਿਥੇ ਕਿ ਜਿਵੇਂ ਕਿ ਪਿਛਲੇ ਦਿਨਾਂ ਤੋਂ ਆਰਾਮ ਨਿਲਾਇ ਸ਼ੁਰੂਆਤ ਹੋ ਚੁੱਕੀ ਹੈ ਆਉਣ ਵਾਲੇ ਸੀ ਦਿਨਾਂ ਦੇ ਵਿੱਚ ਦੁਸ਼ਹਿਰਾ ਦੀਵਾਲੀ ਕਾਫੀ ਫੈਸਟੀਵਲ ਸੀਜ਼ਨ ਰਹਿੰਦਾ ਹੈ ਸੋ ਇਹ ਤਿਹਾਰਾਂ ਦੇ ਮੱਦੇ ਨਜ਼ਰ ਅਲੱਗ-ਅਲੱਗ ਤਰੀਕੇ ਦਾ ਲਾਰਡ ਆਰਡਰ ਇਸ਼ੂਜ਼ ਆਉਂਦੇ ਨੇ ਜਿੰਨਾਂ ਵਿੱਚ ਖਾਸ ਤੌਰ ਤੇ ਜੋ ਵੀ ਕ੍ਰਿਮੀਨਲ ਐਲੀਮੈਂਟਸ ਨੇ ਮਾੜੇ ਐਲੀਮੈਂਟਸ ਨੇ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਕਿਸੇ ਵੀ ਤਰੀਕੇ ਦੀ ਹੁਲੜਬਾਜ਼ੀ ਚੋਰੀ ਕਿਚਾਰੀ ਜਾਂ ਕੋਈ ਜੋ ਵੀ ਜੂਆ ਵਗੈਰਾ ਗਿੱੜਦੇ ਆ ਉਹ ਇਸ ਥੀ ਤੋਂ ਬਾਹਰ ਹੋਣ ਤੇ ਦੂਸਰੇ ਜਿਹੜੇ ਚੰਗੇ ਲੋਕ ਨੇ ਜੋ ਫੈਸਟੀਵਲ ਸੀਜ਼ਨ ਦੇ ਵਿੱਚ ਆਪਾਂ ਸਾਰੇ ਪਰਿਵਾਰ ਇਕੱਠੇ ਹੁੰਨੇ ਆ ਇਹਨਾਂ ਤਿਹਾਰਾਂ ਨੂੰ ਮਨਾਉਂਦੇ ਆ ਉਹ ਪੀਸਫੁਲੀ ਆਪਣਾ ਤਿਹਾਰ ਮਨਾ ਸਕਣ ਰਾ ਬਰਾਤੀ ਬਾਹਰ ਆ ਸਕਣ ਸੋ ਇਸ ਚੀ ਦੇ ਮੱਦੇ ਨਜ਼ਰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਦੇ ਅ ਲਗ ਲਗ ਇਰੀ ਦੇ ਵਿੱਚ ਪੀਸੀਆਰ ਮੋਟਰਸਾਈਕਲ ਇਸ ਤੋਂ ਇਲਾਵਾ ਸਾਡੀ ਗਸ਼ਤ ਪਾਰਟੀਆਂ ਸ਼ਾਮ ਦੇਲੇ ਵੀ ਰਾਤ ਦੇਲੇ ਵੀ ਕੱਢੀਆਂ ਜਾਂਦੀਆਂ ਨੇ ਜੋ ਸ਼ਹਿਰ ਦੇ ਪੂਰੀ ਸਬਡਿਵੀਜ਼ਨ ਦੇ ਹੋਰ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਹਰ ਨੁੱਕਰ ਤੇ ਉਹਨਾਂ ਵੱਲੋਂ ਗਸ਼ਤ ਪਾਰਟੀਆਂ ਵੱਲੋਂ ਧਿਆਨ ਰੱਖਿਆ ਜਾਂਦਾ ਹੈ। ਜੇ ਕੋਈ ਵੀ ਕ੍ਰਿਮੀਨਲ ਐਲੀਮੈਂਟ ਇਹ ਜੋ ਮਿਲਦਾ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਂਦੀ। ਦੂਸਰਾ ਕੁਝ ਕਸਬਿਆਂ ਦੇ ਵਿੱਚ ਇਸ ਦੌਰਾਨ ਟ੍ਰੈਫਿਕ ਦੀ ਵੀ ਸਮੱਸਿਆ ਹੁੰਦੀ ਹੈ। ਸੋ ਮੈਂ ਸਾਰੇ ਜਿਹੜੇ ਸਾਡੇ ਦੁਕਾਨਦਾਰ ਵੀਰ ਨੇ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰੂੰਗਾ ਕਿ ਤੁਸੀਂ ਆਪਣੀ ਦੁਕਾਨਦਾਰੀ ਕਰੋ ਬਟ ਕਿਤੇ ਵੀ ਰਸਤਾ ਨਾ ਰੋਕੋ ਤੁਹਾਡੀਆਂ ਰੇੜੀਆਂ ਜਾਂ ਤੁਹਾਡੀਆਂ ਦੁਕਾਨਾਂ ਤੁਹਾਡੀ ਦੁਕਾਨ ਤੋਂ ਬਾਹਰ ਨਾ ਹੋਣ ਜੀ ਪਬਲਿਕ ਦੇ ਵਿੱਚ ਤਾਂ ਕਿ ਜੋ ਪਬਲਿਕ ਮੂਵਮੈਂਟ ਆ ਉਸ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵਿਘਨ ਨਾ ਪਵੇ ਬਾਕੀ ਮੈਂ ਸਾਰੇ ਜਿੰਨੇ ਰਹਿਣ ਵਾਲੇ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਇਹਨਾਂ ਤੇਹਰਾਂ ਦੀਆਂ ਵਧਾਈਆਂ ਦਿੰਦਾ ਤੇ ਤਾਂ ਕਿ ਹਰ ਬੰਦਾ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਇਹਨਾਂ ਤੇਹਰਾਂ ਨੂੰ ਮਨਾ ਸਕੇ ਸਰ ਪਿੰਡੂ ਤੇ ਹਰ ਰਾਜ ਦਾ ਪਛਾਣ ਤੇ ਹੁਣਾਂ ਦਾ ਦੌਰ ਚੱਲ ਰਿਹਾ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੁਝ ਵੇਲੇ ਸਪੈਂਡ ਕਰੋਗੇ ਤੁਹਾਡੇ ਤੇ ਉਹਨੋ ਕਿ ਇਸ ਤਰ੍ਹਾਂ ਦੇ ਕੰਮ ਕਰਨਾ ਤੇ ਸਾਡੇ ਜੀ ਜੋ ਦਾਖਾ ਸਬਡਿਵੀਜ਼ਨ ਪੁਲਿਸ ਸਬਡਿਵੀਜ਼ਨ ਇਹਦੇ ਵਿੱਚ ਸਾਨੂੰ ਤਿੰਨ ਵੱਡੇ ਬਲਾਕ ਉਹਨਾਂ ਵਿੱਚ ਬਲਾਕ ਸਦਵਾਬੇਟ ਬਲਾਕ ਸਦਾਰ ਬਲਾਕ ਪੱਥੋਵਾਲ ਪਕੋਵਾਲ ਬਾਕੀ ਕੁਝ ਪਿੰਡ ਬਲਾਕ ਲੁਧਿਆਣਾ ਵਨ ਤੇ ਬਲਾਕ ਦਿলো ਦੇ ਵੀ ਹੁੰਦੇ ਆ ਸੋ ਇਹਨਾਂ ਪਿੰਡਾਂ ਦੇ ਵਿੱਚ ਕਰੀਬ 100 ਦੇ ਕਰੀਬ ਪੰਚਾਇਤਾਂ ਨੇ ਇਹਨਾਂ ਦੀ ਜੋ ਨਾਮਿਨੇਸ਼ਨ ਆ ਉਹ ਕੱਲ ਤਾਂ ਖਤਮ ਹੋ ਗਈ ਹੈ ਜੋ ਕਿ ਬਿਲਕੁਲ ਪੀਸਫੁਲ ਕਿਸੇ ਵੀ ਤਰੀਕੇ ਦੀ ਕੋਈ ਵੀ ਸਮੱਸਿਆ ਰਹਿਤ ਰਹੀ ਹੈ ਅੱਜ ਇਹਨਾਂ ਤੇ ਜੋ ਨੋਮੀਨੇਸ਼ਨ ਭਰੀਆਂ ਨੇ ਇਹਨਾਂ ਨੂੰ ਜੋ ਸੰਬੰਧਤ ਅਧਾਰ ਉਹ ਯਰ ਉਹ ਸੀਓ ਸਹਿਬਾਨ ਨੇ ਉਹ ਇਹਨਾਂ ਨੂੰ ਵਿਚਾਰ ਰਹੇ ਆ ਕਿ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ ਪਈ ਸੋ ਹਜੇ ਤੱਕ ਜਿਹੜਾ ਇਲੈਕਸ਼ਨ ਦਾ ਅਧਿਆਰ ਚੱਲ ਰਿਹਾ ਉਹ ਬਿਲਕੁਲ ਪੀਸਫੁਲ ਚੱਲ ਰਿਹਾ ਬਿਲਕੁਲ ਸ਼ਾਂਤ ਨਹੀਂ ਹੈ ਸਾਡੇ ਸਾਰੇ ਐਸ ਐਚ ਓ ਸਹਿਬਾਨ ਜੋ ਵੀ ਫੋਰਸ ਭਲਾਈ ਗਈ ਹੈ ਉਹ ਬਿਲਕੁਲ ਤਣਾਤ ਹੈ ਜੀ ਬਾਕੀ ਅਸੀਂ ਵੀ ਆਰ ਹੋਪਫੁਲ ਕਿ ਜੋ 15 ਨੂੰ ਇਲੈਕਸ਼ਨ ਹੋਣੇ ਨੇ ਉਹ ਵੀ ਬਿਲਕੁਲ ਪੀਸਫੁਲ ਰਹਿਣਗੇ ਸਾਡੀ ਪੁਲਿਸ ਜੋ ਬਾਹਰਵੀ ਫੋਰਸ ਆਈ ਹੈ ਪੂਰੀ ਪੱਵਾ ਪਾਰ ਲਾਕਡਾਊਨ ਵਾਸਤੇ ਜਿੱਦਾਂ ਸਾਡੇ ਕੋਲ ਨਾਕਾ ਬੰਦੀ ਗਸ਼ਤ ਪਾੜੀ ਕਢੀ ਜਾਂਦੀਆਂ ਨੇ ਸੋ ਇਹ ਇਲੈਕਸ਼ਨਾਂ ਨੂੰ ਬਿਲਕੁਲ ਟਰਾਂਸਪੇਰੈਂਟ ਬਿਲਕੁਲ ਬਖੂਬੀ ਐਸ ਪਰ ਡਾਇਰੈਕਸ਼ਨਸ ਆਫ ਸਟੇਟ ਇਲੈਕਸ਼ਨ ਕਮਿਸ਼ਨ ਇਹਨਾਂ ਸਾਰੇ ਇਲੈਕਸ਼ਨ ਨੂੰ ਕਰਵਾਇਆ ਜਾ ਰਿਹਾ ਸਰ ਅਸਲਾਧਾਰਕਾਂ ਨੂੰ ਕਿਸੇ ਦੇ ਨਾਮ ਸਮਝੇ ਜਮਾ ਮੈਂ ਹੀ ਇਸ ਦੇਸ਼ ਦੇਣਾ ਚਾਹੁੰਗਾ ਕਿ ਇਸ ਦੇ ਦੌਰਾਨ ਕਈ ਪਰ ਵਾਇਲੈਂਸ ਦੇ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਸੋ ਵਾਧੂ ਬਾਦ ਲੋਕ ਇਸ ਅਸਲਾ ਨੂੰ ਆਪਣੀ ਮਰਜ਼ੀ ਨਾਲ ਜਮਾ ਕਰਾਉਂ ਬਾਕੀ ਸਕ੍ਰੀਨਿੰਗ ਕਮੇਟੀ ਦੀ ਡਿਸਕਸ ਬਲੋ ਗੱਲ ਕੀਤੀ ਗਈ ਹੈ ਸੋ ਸਕ੍ਰੀਨਿੰਗ ਕਮੇਟੀ ਦੇ ਮਤਾਬਕ ਵੀ ਜੋ ਹੁਕਮ ਆਉਣਗੇ ਉਹਨਾਂ ਦੇ ਮਤਾਬਕ ਅਸਲਾ ਧਾਰਕਾਂ ਨੂੰ ਜਮ੍ਹਾਂ ਕਰਵਾਉਣ ਦੀ ਹਦਾਇਤ ਦਿੱਤੀ ਜਾ ਰਹੀ ਹੈ ਠੀਕ ਠੀਕ ਧੰਨਵਾਦ ਥੈਂਕ ਯੂ